ਸੁੰਦਰ ਬਲਿੰਕਰ ਵੀ ਲੱਗਣਗੇ ਤਾਂ ਕਿ ਸੰਗਤ ਨੂੰ ਕੋਈ ਵੀ ਜਿਹੜੀ ਦਿੱਕਤ ਨਾ ਆਵੇ। ਸਾਡਾ ਅਨੁਮਾਨ ਹੈ ਕਿ 15 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਤਕਰੀਬਨ 1 ਕਰੋੜ ਜਿਹੜੀ ਸੰਗਤ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋਊਗੀ। ਉਹਨਾਂ ਦੇ ਲਈ ਪਹਿਲੀ ਵਾਰੀ ਪੰਜਾਬ 'ਚ ਇੱਕ ਜਿਹੜੀਆਂ ਤਿੰਨ ਟੈਂਟ ਸਿਟੀਜ਼ ਬਣਨ ਜਾ ਰਹੀਆਂ ਨੇ। ਇਸ ਵਕਤ ਅਸੀਂ ਖੜੇ ਹਾਂ ਜਿਹੜੀ ਸਾਡੀ ਸਭ ਤੋਂ ਵੱਡੀ ਟੈਂਟ ਸਿਟੀ ਹੋਊਗੀ, ਲਗਭਗ 70 ਕਿੱਲੇ ਦੇ ਵਿੱਚ ਚੰਡੇਸਰ ਪਿੰਡ ਦੇ ਵਿੱਚ। ਤੁਸੀਂ ਇਸ ਵਕਤ ਦੇਖਦੇ ਹੋ ਕੰਸਟਰਕਸ਼ਨ ਦਾ ਕੰਮ ਜ਼ੋਰਾਂ ਸ਼ੋਰਾਂ ਤੇ ਦਿਨ ਰਾਤ ਚੱਲ ਰਿਹਾ। ਇਸ ਟੈਂਟ ਸਿਟੀ ਦਾ ਨਾਮ ਅਸੀਂ ਚੱਕ ਨਾਨਕੀ ਰੱਖਿਆ। 19 ਤਰੀਕ ਤੋਂ ਲੈ ਕੇ 30 ਨਵੰਬਰ ਤੱਕ ਜਿਹੜਾ ਹੈ ਇਹ ਟੈਂਟ ਸਿਟੀ ਸੰਗਤ ਲਈ ਅਵੇਲੇਬਲ ਹੋਊਗੀ ਤੇ ਨਾਲ ਹੀ 10 ਨਵੰਬਰ ਦੇ ਲਗਭਗ ਅਸੀਂ ਇਸ ਦੀ ਬੁਕਿੰਗ ਤੁਸੀਂ ਆਪਣੇ ਘਰਾਂ 'ਚ ਬੈਠ ਕੇ ਆਪਣੇ ਮੋਬਾਈਲਸ, ਆਪਣੇ ਲੈਪਟਾਪਸ ਦੇ ਉੱਤੇ ਪੰਜਾਬ ਸਰਕਾਰ ਦੀ ਵੈਬਸਾਈਟਾਂ ਤੇ, ਤੇ ਸਾਡਾ ਇਸ ਵਕਤ ਜਿਹੜੇ ਬੁਕਿੰਗ ਪੋਰਟਲਸ ਹੈ ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ। ਆਪਣੇ ਘਰ ਬੈਠ ਕੇ ਤੁਸੀਂ ਬੁਕਿੰਗ ਕਰ ਸਕਦੇ ਹੋ ਟੈਂਟ ਸਿਟੀ ਦੇ ਲਈ ਤੇ ਟੋਟਲ ਜਿਹੜੀ ਹੈ ਉਹ ਫ੍ਰੀ ਆਫ ਕਾਸਟ, ਸਾਰਾ ਖਰਚਾ ਪੰਜਾਬ ਸਰਕਾਰ ਦਾ ਹੋਊਗਾ। ਇਹ ਪੂਰੀ ਟੈਂਟ ਸਿਟੀ ਦਾ, ਜਿਹੜੇ ਸਭ ਤੋਂ ਵੱਡੀ ਸਾਡੀ ਟੈਂਟ ਸਿਟੀ ਹੈ, ਉਸ ਦਾ ਨਕਸ਼ਾ ਹੈ। ਇਸ ਵਕਤ ਅਸੀਂ ਇੱਥੇ ਖੜੇ ਹਾਂ। ਇੱਥੇ ਦੋ ਤਰ੍ਹਾਂ ਦੇ ਅਕੋਮੋਡੇਸ਼ਨਸ ਹੋਣਗੀਆਂ, ਇੱਕ ਪਰਿਵਾਰ ਦੇ ਲਈ ਹੈ ਜਿਸ ਦੇ ਵਿੱਚ ਚਾਰ ਜੀ ਤੇ ਇੱਕ ਡੋਰਮੈਟਰੀਜ਼ ਹੈ, ਜਿਹੜੇ ਸਾਡੇ ਪਿੰਡਾਂ ਦੀ ਸੰਗਤ ਜਿਹੜੀ ਇਕੱਠੀ ਸੰਗਤ ਆਉਂਦੀ ਤਾਂ ਉਹ ਇੱਕੋ ਡੋਰਮੈਟਰੀ 'ਚ 16 ਜਿਹੜੇ ਜਾਣੇ ਰੁਕ ਸਕਦੇ ਨੇ। 16 ਕਿੱਲੇ ਦੀ ਪਾਰਕਿੰਗ ਵੀ ਅਸੀਂ ਟੈਂਟ ਸਿਟੀ ਲਈ ਬਣਾ ਰਹੇ ਹਾਂ। ਇਸ ਪੂਰੇ ਟੈਂਟ ਸਿਟੀ ਆਪਸ 'ਚ ਕਨੈਕਟਡ ਹੋਊਗੀ। ਇਸ ਟੈਂਟ ਸਿਟੀ ਦੇ ਵਿੱਚ ਲੰਗਰ ਦੀ ਵਿਵਸਥਾ, ਸੀਸੀਟੀਵੀਜ਼, ਜਿਹੜੇ ਆਪਣੇ ਬੈਡਰੂਮਸ ਹੈ ਉਹਨਾਂ ਅਟੈਚਡ ਵਾਸ਼ਰੂਮਸ ਹੈ, ਡੋਰਮੈਟਰੀਜ਼ ਦੇ ਨਾਲ ਕੰਬਾਈਨਡ ਵਾਸ਼ਰੂਮਸ ਨੇ। ਵਿਦਆਊਟ ਜਿਹੜਾ ਬੁਕਿੰਗ ਆਈਡੀ ਕੋਈ ਵੀ ਟੈਂਟ ਸਿਟੀ ਜਿਹੜੀ ਹੈ ਵਾਲਡ ਹੈ, ਕੋਈ ਅੰਦਰ ਨਹੀਂ ਆ ਸਕਦਾ। ਅਸੀਂ 20 ਤੋਂ ਵੱਧ ਪਾਰਕਿੰਗ, ਜਿਹਦਾ ਟੋਟਲ ਏਰੀਆ 106 ਕਿੱਲੇ ਹੈ, ਉਸ ਦਾ ਬੰਦੋਬਸਤ ਵੀ ਕਰ ਰਹੇ ਹਾਂ। ਚਾਹੇ ਸੰਗਤਾਂ ਗੜ੍ਹਸ਼ੰਕਰ ਵਾਲੇ ਪਾਸੋਂ ਆਉਣ ਜਾਂ ਫਿਰ ਰੋਪੜ ਵਾਲੇ ਪਾਸੋਂ ਜਾਂ ਫਿਰ ਨੰਗਲ ਵਾਲੇ ਪਾਸੋਂ ਜਾਂ ਫਿਰ ਉੱਪਰਲੇ ਹਿਮਾਚਲ ਵਾਲੇ ਪਾਸੋਂ, 20 ਤੋਂ ਵੱਧ ਪਾਰਕਿੰਗ, 106 ਕਿੱਲੇ ਜਿਹੜੀ ਪਾਰਕਿੰਗਸ ਹੈ। ਤੁਸੀਂ ਸ਼ਹਿਰ ਦੇ ਜਿੰਨੀ ਐਂਟਰੀਆਂ ਦੇ ਉੱਤੇ ਆ ਕੇ ਸੰਗਤ ਦੇ ਪਾਰਕਿੰਗ ਦੀ ਵਿਵਸਥਾ ਹੋਊਗੀ ਤੇ ਪਾਰਕਿੰਗਾਂ ਦੇ ਵਿੱਚ ਟੋਟਲੀ ਸਿਕਿਉਰਡ, ਸੀਸੀਟੀਵੀ ਸਿਕਿਉਰਡ ਪਾਰਕਿੰਗਸ, ਜਿੱਥੇ ਮੈਨ ਪਾਵਰ ਵੀ ਹੋਊਗੀ। ਨਾਲ ਹੀ ਤੁਹਾਨੂੰ ਪਰਚੀ ਕੱਟ ਕੇ ਤੁਹਾਡੀ ਗੱਡੀ ਦਾ ਨੰਬਰ ਲਿਖ ਕੇ ਮਿਲ ਜਾਊਗਾ। ਉੱਥੇ ਜਿਹੜਾ ਹੈ ਫਸਟ ਏਡ ਦੀ ਸਹੂਲਤ, ਉੱਥੇ ਇੱਕ ਪੁਲਿਸ ਦਾ beat box, medical teams, plus ਉੱਥੇ LED screens ਵੀ ਹੋਣਗੀਆਂ, ਪਬਲਿਕ ਅਨਾਉਂਸਮੈਂਟ ਸਿਸਟਮ ਵੀ ਹੋਊਗਾ। ਉਸ ਤੋਂ ਬਾਅਦ ਤੁਹਾਨੂੰ ਗੁਰੂ ਸਾਹਿਬ ਦੇ ਵੱਖ-ਵੱਖ ਸਥਾਨਾਂ ਤੇ ਗੁਰੂ ਘਰਾਂ ਦੇ ਦਰਸ਼ਨਾਂ ਦੇ ਲਈ ਜਾਂ ਜਿਹੜੇ ਸਮਾਗਮ ਹੋ ਰਹੇ ਆ, ਜਿੱਥੇ ਤੁਸੀਂ ਜਾਣਾ ਚਾਹੋ, ਮਿੰਨੀ ਬੱਸਾਂ, 100 ਤੋਂ ਵੱਧ ਮਿੰਨੀ ਬੱਸਾਂ ਤੇ ਪਹਿਲੀ ਵਾਰੀ 500 ਈ ਰਿਕਸ਼ਾਸ। ਤੁਸੀਂ ਆਪਣੇ ਪਰਿਵਾਰ ਸਮੇਤ ਈ ਰਿਕਸ਼ੇ 'ਚ ਬੈਠੋ। ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਣਾ ਚਾਹੁੰਦੇ ਹੋ, ਤੁਸੀਂ ਸੀਸਗੰਜ ਸਾਹਿਬ ਜਾਣਾ ਚਾਹੁੰਦੇ ਹੋ, ਤੁਸੀਂ ਗੁਰੂ ਕੇ ਮਹਿਲ ਜਾਣਾ ਚਾਹੁੰਦੇ ਹੋ, ਤੁਸੀਂ ਕੋਈ ਆਸ-ਪਾਸ ਜਿਹੜੇ ਸਾਡੇ ਹੋਰ ਗੁਰੂ ਘਰ ਨੇ ਉੱਥੇ ਜਾਣਾ ਚਾਹੁੰਦੇ ਹੋ, ਵਿਰਾਸਤ ਖਾਲਸਾ ਜਾਣਾ ਚਾਹੁੰਦੇ ਹੋ, ਕਿਲ੍ਹਾ ਆਨੰਦਗੜ੍ਹ ਸਾਹਿਬ ਜਾਣਾ ਚਾਹੁੰਦੇ ਹੋ, ਜਿੱਥੇ ਮੇਨ ਸਮਾਗਮ ਹੋ ਰਿਹਾ ਉੱਥੇ ਜਾਣਾ ਚਾਹੁੰਦੇ ਹੋ, ਤੁਸੀਂ ਜਾ ਸਕਦੇ ਹੋ। ਤੇ ਉਹ ਸਾਰੇ ਜਿਹੜੇ ਟੋਟਲ ਫ੍ਰੀ ਈ ਰਿਕਸ਼ਾਜ਼ ਹੋਣਗੇ ਤੇ 100 ਤੋਂ ਵੱਧ ਮਿੰਨੀ ਬੱਸਾਂ, ਪੂਰਾ ਤੁਹਾਡਾ ਗਰੁੱਪ ਆ ਰਿਹਾ ਟਰਾਲੀ 'ਚ ਬੈਠ ਕੇ ਤੁਸੀਂ ਮਿੰਨੀ ਬੱਸ ਤੇ ਜਾ ਸਕਦੇ ਹੋ। ਜਿਹੜੀਆਂ ਸੰਗਤਾਂ ਬਾਈ ਟ੍ਰੇਨ ਆਉਣਗੀਆਂ, ਉਹਨਾਂ ਦੇ ਲਈ ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਵਿਖੇ ਵੀ ਖਾਸ ਬੰਦੋਬਸਤ ਹੋਊਗਾ। ਇੱਥੋਂ ਵੀ ਈ ਰਿਕਸ਼ਾਜ਼, ਮਿਨੀ ਬੱਸਸ ਜਿਹੜੇ ਆ ਉਹ ਚੱਲਣਗੇ ਤੇ ਨਾਲ ਹੀ ਜਿਹੜੀ ਸਾਡੀ ਸੰਗਤ ਚੰਡੀਗੜ੍ਹ ਏਅਰਪੋਰਟ ਤੋਂ ਆ ਰਹੀ ਹੈ, ਉੱਥੋਂ ਵੀ ਜਿਹੜੇ ਹੈ ਸਪੈਸ਼ਲ ਬੱਸਸ ਜਿਹੜੀਆਂ ਉਹ ਤਿੰਨੋਂ ਦਿਨ 23, 24, 25 ਤਰੀਕ ਨੂੰ ਅਵੇਲੇਬਲ ਹੋਣਗੀਆਂ ਤੇ ਸੰਗਤ ਉੱਥੋਂ ਸਿੱਧੀ ਜਿਹੜੀ ਹੈ ਉਹ ਸ਼੍ਰੀ ਅਨੰਦਪੁਰ ਸਾਹਿਬ ਪਹੁੰਚ ਸਕਦੀ ਹੈ ਤੇ ਇੱਥੇ ਆ ਕੇ ਨਤਮਸਤਕ ਹੋ ਸਕਦੀ ਹੈ। ਬਿਲਕੁਲ ਅਨੰਦਪੁਰ ਸਾਹਿਬ ਰੇਲਵੇ ਸਟੇਸ਼ਨ ਦੇ ਸਾਹਮਣੇ ਇਹ ਪੰਡਾਲ ਹੈ। ਇੱਥੇ ਪੰਡਾਲ ਸਜੂਗਾ, ਇੱਕ ਬਹੁਤ ਵੱਡਾ ਪੰਡਾਲ ਸਜੂਗਾ, ਜਿਹਦੇ ਵਿੱਚ ਕਿਉਂਕਿ ਗੁਰੂ ਸਾਹਿਬ ਦੀ ਜੋ ਸ਼ਹਾਦਤ ਹੈ ਉਹ ਆਪਣੇ ਧਰਮ ਲਈ ਨਹੀਂ ਬਲਕਿ ਕਿਸੇ ਹੋਰ ਦੇ ਧਰਮ ਲਈ ਹੈ। ਹਿੰਦੂ ਧਰਮ ਲਈ ਉਹ ਸ਼ਹਾਦਤ ਉਹਨਾਂ ਦਿੱਤੀ ਸੀ, ਆਪਣਾ ਸੀਸ ਵਾਰਿਆ ਸੀ ਤੇ ਇਸ ਕਰਕੇ ਸਰਵ ਧਰਮ ਸੰਮੇਲਨ ਬਹੁਤ ਇੱਕ ਅਹਿਮ ਇਵੈਂਟ ਬਣ ਜਾਂਦਾ ਤੇ ਇਹਦੇ ਵਿੱਚ ਹਰ ਧਰਮਾਂ ਦੇ ਜਿਹੜੇ ਸੰਤ, ਮਹਾਂਪੁਰਖ, ਨੁਮਾਇੰਦੇ ਹੈ, ਉਹ ਸ਼ਿਰਕਤ ਕਰਨ ਆ ਰਹੇ ਨੇ। ਲਗਭਗ 25,000 ਦੀ ਜਿਹੜੀ ਗੈਦਰਿੰਗ ਹੈ ਉਹ ਇਸ ਪੰਡਾਲ 'ਚ ਹੋਊਗੀ। ਸਮਾਗਮਾਂ ਦੇ ਵਿੱਚ ਪਹਿਲੀ ਵਾਰੀ ਇਹ ਵੀ ਹੋਣ ਜਾ ਰਿਹਾ ਹੈ ਪੰਜਾਬ ਦੇ ਇਤਿਹਾਸ ਦੇ ਵਿੱਚ, ਬਲਕਿ ਦੇਸ਼ ਦੇ ਕਈ ਸੂਬਿਆਂ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਇੱਦਾਂ ਹੋਣ ਜਾ ਰਿਹਾ ਹੈ ਕਿ ਸਾਡੀ ਜਿਹੜੀ ਵਿਧਾਨ ਸਭਾ ਹੈ ਉਹ ਚੰਡੀਗੜ੍ਹ ਦੀ ਬਜਾਏ 24 ਨਵੰਬਰ ਨੂੰ ਅਨੰਦਪੁਰ ਸਾਹਿਬ ਵਿਖੇ ਲੱਗੇਗੀ। ਭਾਈ ਜੈਤਾ ਜੀ ਮੈਮੋਰੀਅਲ, ਬਾਬਾ ਜੀਵਨ ਸਿੰਘ ਜੀ ਦਾ ਉਹ ਸਥਾਨ ਜਿਨ੍ਹਾਂ ਨੇ ਆਪਣੀ ਜਾਨ ਤੇ ਖੇਡ ਕੇ ਆਪਣੇ ਬੁੱਕਲ ਦੇ ਵਿੱਚ ਗੁਰੂ ਸਾਹਿਬ ਦਾ ਸੀਸ ਲੈ ਕੇ ਆਏ ਤੇ ਜਦੋਂ ਬਾਲ ਗੋਬਿੰਦ ਰਾਏ ਉਹਨਾਂ ਨੂੰ ਮਿਲਦੇ ਆ ਤੇ ਸੀਨੇ ਨਾਲ ਲਾ ਕੇ ਕਹਿੰਦੇ ਆ, "ਰੰਗਰੇਟੇ ਗੁਰੂ ਕੇ ਬੇਟੇ", ਤੇ ਨਾਲ ਆਖਦੇ ਹਨ ਕਿ ਤੁਸੀਂ ਮੇਰੇ ਪਿਤਾ ਦਾ ਸੀਸ ਨਹੀਂ ਲੈ ਕੇ ਆਏ, ਤੁਸੀਂ ਸਾਡਾ ਸੂਰਜ ਲੈ ਕੇ ਆਏ ਹੋ। ਇਹ ਕੋਸ਼ਿਸ਼ ਹੈ ਕਿ ਇਤਿਹਾਸ ਦੇ ਵਿੱਚ ਜਿਹੜਾ ਹੈ ਤੇ ਇੱਥੇ ਜਿਹੜੀਆਂ ਵੀ ਤਕਰੀਰਾਂ ਹੋਣਗੀਆਂ, ਹਰ ਤਕਰੀਰ ਦੀ ਜਿਹੜੀ ਪੰਜਾਬ ਦੀ ਵਿਧਾਨ ਸਭਾ ਵੱਲੋਂ ਇੱਕ ਕਿਤਾਬ ਵੀ ਛਾਪੀ ਜਾਊਗੀ ਗੁਰੂ ਸਾਹਿਬ ਨੂੰ ਸਮਰਪਿਤ ਸਾਰੀ ਸਪੀਚਸ ਦੀ। ਤੇ ਇਹ ਪੂਰਾ ਸੈਸ਼ਨ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਜਿਹੜਾ ਹੈ ਆਯੋਜਿਤ ਕੀਤਾ ਜਾ ਰਿਹਾ। ਬਾਹੇਂ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਂਹਿ ਨਾ ਛੋੜੀਐ। ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਪੰਜਾਬ ਸਰਕਾਰ ਵੱਲੋਂ ਇੱਕ ਡਰੋਨ ਸ਼ੋਅ, 500 ਡਰੋਨਸ ਦਾ ਜਿਹੜਾ ਹੈ ਡਰੋਨ ਸ਼ੋਅ ਆਯੋਜਨ ਕੀਤਾ ਜਾ ਰਿਹਾ ਹੈ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ। ਤਾਂ ਆਓ 23, 24, 25 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਸ ਡਰੋਨ ਸ਼ੋਅ ਦਾ ਹਿੱਸਾ ਬਣ ਕੇ ਆਪਾਂ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰੀਏ। 20 ਨਵੰਬਰ ਨੂੰ ਚਰਨ ਗੰਗਾ ਸਟੇਡੀਅਮ ਸ਼੍ਰੀ ਅਨੰਦਪੁਰ ਸਾਹਿਬ ਵਿਖੇ, ਜਿਸ ਵਕਤ ਜਿੱਥੇ ਮੈਂ ਖੜ੍ਹਾ ਹਾਂ, ਇੱਥੇ ਸ਼ਾਮ ਨੂੰ ਲਗਭਗ 5 ਵਜੇ ਗੁਰੂ ਸਾਹਿਬ ਨੌਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਤੇ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ 45 ਮਿੰਟ ਲੰਬਾ ਇੱਕ light and sound show laser ਦੇ ਨਾਲ ਜਿਹੜਾ ਹੈ ਪੂਰਾ ਗੁਰੂ ਸਾਹਿਬ ਦਾ ਜੀਵਨ ਤੇ ਉਹਨਾਂ ਦੀ ਸ਼ਹਾਦਤ ਜਿਹੜੇ ਹੈ ਉਸ ਨੂੰ ਦਰਸਾਇਆ ਜਾਊਗਾ। ਇਹ ਸੀ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ ਤੇ ਸ਼੍ਰੀ ਅਨੰਦਪੁਰ ਸਾਹਿਬ ਦੇ ਆਲੇ ਦੁਆਲੇ ਹੋਰ ਵੀ ਬਹੁਤ ਸਾਰੇ ਗੁਰੂ ਘਰ ਨੇ, ਕਿਲ੍ਹੇ ਨੇ, ਧਾਰਮਿਕ ਸਥਾਨ ਨੇ। ਤੇ ਨਾਲ ਹੀ ਇਸ ਕਰਕੇ ਆਪ ਸਭ ਨੂੰ ਬੇਨਤੀ ਹੈ ਕਿ 19 ਨਵੰਬਰ ਤੋਂ ਲੈ ਕੇ 30 ਨਵੰਬਰ ਤੱਕ ਜਿਹੜੀ ਟੈਂਟ ਸਿਟੀ ਬਣ ਰਹੀ ਹੈ ਤੇ 23, 24, 25 ਨਵੰਬਰ ਨੂੰ ਜੋ ਮੁੱਖ ਸਮਾਗਮ ਹੋ ਰਹੇ ਨੇ, ਆਪ ਸਭ ਆਓ, ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੋ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰੀਏ। ਇਸ ਵੀਡੀਓ ਦਾ ਮਾਧਿਅਮ ਇਹ ਸੀਗਾ, ਮਕਸਦ ਇਹ ਸੀਗਾ ਕਿ ਆਪ ਸਭ ਨੂੰ ਸ਼੍ਰੀ ਅਨੰਦਪੁਰ ਸਾਹਿਬ ਦਾ ਇਤਿਹਾਸ ਬਾਰੇ ਤੇ ਗੁਰੂ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਜੋ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਸਮਾਗਮ ਕੀਤੇ ਜਾ ਰਹੇ ਹੈ, ਉਹਨਾਂ ਬਾਰੇ ਦੱਸਿਆ ਜਾ ਸਕੇ, ਜੋ ਤਿਆਰੀਆਂ ਅਸੀਂ ਕਰ ਰਹੇ ਹਾਂ ਉਹਨਾਂ ਬਾਰੇ ਦੱਸਿਆ ਜਾ ਸਕੇ। ਤਾਂ ਆਓ, ਆਪ ਸਭ ਨੂੰ ਨਿੱਘਾ ਸੱਦਾ ਪੱਤਰ ਹੈ ਕਿ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਨਤਮਸਤਕ ਹੋ ਕੇ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਜਦਾ ਕਰੀਏ ਤੇ ਗੁਰੂ ਸਾਹਿਬ ਦੀ ਖੁਸ਼ੀਆਂ ਪ੍ਰਾਪਤ ਕਰੀਏ। ਤੇ ਇੱਕ ਮੇਰੀ ਬੇਨਤੀ ਹੋਰ ਹੈ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਹਰ ਇੱਕ ਸਾਥੀ ਤੱਕ, ਆਪਣੇ ਹਰ ਇੱਕ ਦੋਸਤ ਤੱਕ, ਪਰਿਵਾਰਕ ਮੈਂਬਰ ਤੱਕ ਜ਼ਰੂਰ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।